ਉਹ ਬੰਦਾ ਜਿਹੜਾ ਸੀਗਾ, ਉਹ ਗਰਮੀਆਂ ਜਿੱਦਾਂ ਸੀਗੀਆਂ, ਮੌਸਮ ਜਾਂ ਕਿੱਦਾਂ, ਪਸੀਨਾ ਉਹਨੂੰ ਆਇਆ ਹੋਊਗਾ, ਉਹਨੇ ਇਦਾਂ ਪਸੀਨਾ ਪੂੰਝਿਆ, ਇਦਾਂ ਇਦਾਂ ਕੀਤਾ, ਨੱਕ ਨੁੱਕ ਨੂੰ ਵੀ ਕਰ ਲਿਆ ਇਦਾਂ, ਤੇ ਉਹਨੇ ਉਹ ਜਿਹੜਾ ਘੁੱਟ ਜਿਹਾ ਕੜਛੀ ਜਿਹੀ ਆ ਜਿਹੜੀ, ਉਹ ਇਦਾਂ ਪਰਨ ਫੇਰਨੀ ਸ਼ੁਰੂ ਕਰਤੀ ਪਾਣੀ 'ਚ।
ਓਹੋ ਓਹੋ ਹੋ।
ਵੀਡੀਓ ਇਦਾਂ ਦੂਰ ਖੜੇ ਨੇ ਬਣਾ ਲਈ ਤੇ ਘਰ ਜਾ ਕੇ ਮੈਂ ਨਾ ਗੋਲ ਗੱਫੇ ਲੈ ਗਿਆ ਉੱਥੋਂ ਜਿੰਨੇ ਲੈਣੇ। ਮੈਂ ਮਾਤਾ ਦੇ ਟੇਬਲ ਤੇ ਰੱਖੇ ਗੋਲ ਗੱਫੇ ਕਿ ਮੰਮੀ ਆਹ ਗੋਲ ਗੱਫੇ ਖਾ ਲਓ ਤੁਸੀਂ, ਤੇ ਗੋਲ ਗੱਫਿਆਂ ਤੋਂ ਪਹਿਲਾਂ ਵੀਡੀਓ ਦੇਖ ਲਓ ਵੀ ਜਿਹੜੀ ਬਣਾਈ ਆ ਨਾ, ਇਹ ਬੰਦੇ ਤੋਂ ਲੈ ਕੇ ਆ। ਜਿੱਲਾ ਕਿਤੇ ਉਹਨੇ ਵੀਡੀਓ ਦੇਖੀ, ਪਸੀਨੇ ਨਾਲ ਇਦਾਂ ਕਰਦੇ, ਕਹਿੰਦੇ ਮਾਤਾ ਮੇਰੀ ਕਹਿੰਦੇ ਸਿੱਟ ਦੇ, ਸਿੱਟ ਇਹਨੂੰ ਡਸਟਬਿਨ ਸੁੱਟ ਦੇ, ਮੈਂ ਨਹੀਂ ਖਾਣੇ।
ਹੂੰ। ਅੱਛਾ ਡਾਕਟਰ ਸਾਹਿਬ, ਇੱਕ ਤੁਸੀਂ ਕਹੋਗੇ ਸਾਰੇ ਸਵਾਲ ਪੁੱਛੀ ਜਾਂਦਾ, ਇੱਕ ਗੋਲ ਗੱਪਿਆਂ ਦਾ ਬੜਾ ਕਰੇਜ਼ ਆ, ਅ, ਅੰਬਾਲੇ ਦੇ ਸੱਤ ਪਾਣੀਆਂ ਵਾਲੇ ਗੋਲਗੱਪੇ, ਪਤਾ ਨਹੀਂ ਕੀ ਕੀ ਲਿਖਿਆ ਹੁੰਦਾ ਹੈ ਨਾ।
ਹਾਂਜੀ,
ਇਹ ਇਹਦਾ ਥੋੜਾ ਜਿਹਾ ਦੱਸੋ, ਮਤਲਬ ਗੋਲ ਗੱਪਿਆਂ ਦਾ ਕੀ ਹਿਸਾਬ ਕਿਤਾਬ ਆ, ਕਿਉਂਕਿ ਮੈਨੂੰ ਲੱਗਦਾ ਸਭ ਤੋਂ ਵੱਧ ਜਿਹੜਾ ਉਹ ਹੱਥ ਹੀ ਪੂਰਾ ਪਾਇਆ ਹੁੰਦਾ। ਵੈਸੇ ਸ਼ਹਿਰਾਂ 'ਚ ਤਾਂ ਹੁਣ ਪਾ ਲੈਂਦੇ ਆ, ਪਰ ਉਹ ਹੈ ਮ- ਮਾੜਾ ਜਿਹਾ ਹੀ ਕੰਮ ਲੱਗਦਾ, ਬਰਫ਼ ਵੀ ਐਂ ਹੀ ਰੱਖੀ ਹੁੰਦੀ ਆ, ਪਤਾ ਨਹੀਂ ਕਿਹੜੀ ਬਰਫ਼ ਹੁੰਦੀ ਹੈ ਜੀ ਉਹ।
ਦੇਖੋ ਗੱਲ ਇਹ ਆ ਵੀ ਜ਼ਿਆਦਾਤਰ ਕੀ ਹੁੰਦਾ, ਜਿਹੜਾ ਬੰਦਾ ਮੰਨ ਲਓ ਕੋਈ ਵੱਡੀ ਸ਼ਾਪ ਆ ਗੋਲਗੱਫੇ ਦੀ, ਬਹੁਤ ਵੱਡਾ ਕੰਮ ਤਾਂ ਉਹਨਾਂ ਤੋਂ ਹੀ ਕਰਾਉਂਦਾ ਉਹ, ਵਰਕਰਾਂ ਤੋਂ, ਪ੍ਰਵਾਸੀ ਜਾਂ ਹੋਰਨਾਂ ਤੋਂ, ਵਰਕਰਾਂ ਤੋਂ ਕਰਾਉਂਦਾ।
ਹੂੰ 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 ਹੂੰ
ਮੇਰਾ ਇੱਕ ਮਿੱਤਰ ਸੀਗਾ, ਉਹ ਮੈਨੂੰ ਕਹਿੰਦਾ ਵੀ ਮੇਰੇ ਡਾਕਟਰ ਸਾਹਿਬ ਮੈਂ ਤੁਹਾਨੂੰ ਪ੍ਰੈਕਟੀਕਲ, ਇਹ ਬਿਲਕੁਲ ਫੈਕਟ ਦੱਸ ਰਿਹਾ, ਕਹਿੰਦਾ ਮੈਂ ਆਪਣੇ ਮੇਰੇ ਮੰਮੀ ਕਹਿੰਦੇ ਵੀ ਨਹੀਂ ਨਹੀਂ ਫੈਕਟ ਜੀ, ਕਸਮ ਆ ਪਰਮਾਤਮਾ ਦੀ।
ਹੂੰ। ਇਹ ਕਾਲਪਨਿਕ ਨਹੀਂ, ਸੱਚੀ ਕਹਾਣੀ ਹੈ। ਅੱਛਾ ਅੱਛਾ।
ਕਹਿੰਦਾ ਮੈਂ ਮੇਰਾ ਮੇਰੇ ਮਦਰ ਮੈਨੂੰ ਕਹਿੰਦੇ ਗੋਲਗੱਫੇ ਲੈ ਕੇ ਆਈ, ਮੈਂ ਖਾਣ ਨੂੰ ਦਿਲ ਕਰਦਾ।
ਗੋਲਗੱਪੇ, ਅੱਛਾ।
ਹਾਂ, ਕਹਿੰਦਾ ਉਹ ਮੈਂ ਗਿਆ ਤੇ ਮੈਂ ਗੋਲਗੱਫੇ ਦੇਖ ਰਿਹਾ ਵੀ ਉਹਦੇ ਹਾਲਾਤ ਕਿੱਦਾਂ ਬਣਾ ਰਿਹਾ। ਕਹਿੰਦੇ ਫਿਰ ਮੈਂ ਨਾ ਉਹ ਬੰਦਾ ਜਿਹੜਾ ਸੀਗਾ, ਉਹ ਗਰਮੀਆਂ ਜਿੱਦਾਂ ਸੀਗੀਆਂ, ਮੌਸਮ ਜਾਂ ਕਿੱਦਾਂ, ਪਸੀਨਾ ਉਹਨੂੰ ਆਇਆ ਹੋਊਗਾ, ਉਹਨੇ ਇਦਾਂ ਪਸੀਨਾ ਪੂੰਝਿਆ, ਇਦਾਂ ਇਦਾਂ ਕੀਤਾ, ਨੱਕ ਨੁੱਕ ਨੂੰ ਵੀ ਕਰ ਲਿਆ ਇਦਾਂ, ਤੇ ਉਹਨੇ ਉਹ ਜਿਹੜਾ ਘੁੱਟ ਜਿਹਾ ਕੜਛੀ ਜਿਹੀ ਆ ਜਿਹੜੀ, ਉਹ ਇਦਾਂ ਪਰਨ ਫੇਰਨੀ ਸ਼ੁਰੂ ਕਰਤੀ ਪਾਣੀ 'ਚ।
ਓਹੋ ਓਹੋ ਹੋ।
ਕਹਿੰਦੇ ਮੈਂ ਉਹਦੀ ਵੀਡੀਓ ਇਦਾਂ ਦੂਰ ਖੜੇ ਨੇ ਬਣਾ ਲਈ ਤੇ ਘਰ ਜਾ ਕੇ ਮੈਂ ਨਾ ਗੋਲਗੱਫੇ ਲੈ ਗਿਆ ਉੱਥੋਂ ਜਿੰਨੇ ਲੈਣੇ। ਮੈਂ ਮਾਤਾ ਦੇ ਟੇਬਲ ਤੇ ਰੱਖੇ ਗੋਲਗੱਫੇ ਕਿ ਮੰਮੀ ਆਹ ਗੋਲਗੱਫੇ ਖਾ ਲਓ ਤੁਸੀਂ, ਤੇ ਗੋਲਗੱਫਿਆਂ ਤੋਂ ਪਹਿਲਾਂ ਵੀਡੀਓ ਦੇਖ ਲਓ ਵੀ ਜਿਹੜੀ ਬਣਾਈ ਆ ਨਾ, ਇਹ ਬੰਦੇ ਤੋਂ ਲੈ ਕੇ ਆ।
ਹੂੰ ਹੂੰ
ਜਿੱਲਾ ਕਿਤੇ ਉਹਨੇ ਵੀਡੀਓ ਦੇਖੀ, ਪਸੀਨੇ ਨਾਲ ਇਦਾਂ ਕਰਦੇ, ਕਹਿੰਦੇ ਮਾਤਾ ਮੇਰੀ ਕਹਿੰਦੇ ਸਿੱਟ ਦੇ, ਸਿੱਟ ਇਹਨੂੰ ਡਸਟਬਿਨ ਸੁੱਟ ਦੇ, ਮੈਂ ਨਹੀਂ ਖਾਣੇ।
ਹੂੰ ਹੂੰ
ਸੋ ਮੈਂ ਇਹ ਕਹਿੰਦਾ ਵੀ ਬਹੁਤ ਕੁਛ ਮੈਟਰ ਕਰਦਾ, ਸੈਂਪਲਿੰਗ ਇਹ ਉਹ ਨਹੀਂ ਮੈਟਰ ਕਰਦਾ, ਉਹ ਕਿੱਦਾਂ ਦੇ ਹਾਲਾਤਾਂ 'ਚ ਬਣੇ ਆ।
ਹੂੰ
ਇਹਨਾਂ ਚੀਜ਼ਾਂ ਨੂੰ ਹੀ ਹਾਈਲਾਈਟ ਕਰਦੇ ਰਹੇ ਵੀ ਜਿੱਥੇ ਜਿੱਥੇ ਜਾਂਦੇ ਆ ਯਾਰ, ਉੱਥੇ ਥੁੱਕਣਾ, ਤਮਾਕੂ ਮਲਣਾ, ਬੀੜੀਆਂ ਪੀ ਜਾਂਦੇ ਆ, ਉਹ ਚੀਜ਼ਾਂ ਜਿਹੜੀਆਂ ਉਹ ਵੀ ਹਾਈਜੀਨ ਦਾ ਖਿਆਲ, ਉਹ ਕਿਚਨ ਵਰਕਸ਼ਾਪ ਵੀ ਪ੍ਰੋਪਰ ਹੋਣਾ ਚਾਹੀਦਾ।
ਅੱਛਾ ਡਾਕਟਰ ਸਾਹਿਬ, ਇੱਕ ਤੁਸੀਂ ਕਹੋਗੇ ਸਾਰੇ ਸਵਾਲ ਪੁੱਛੀ ਜਾਂਦਾ, ਇੱਕ ਗੋਲ ਗੱਪਿਆਂ ਦਾ ਬੜਾ ਕਰੇਜ਼ ਆ, ਅ, ਅੰਬਾਲੇ ਦੇ ਸੱਤ ਪਾਣੀਆਂ ਵਾਲੇ ਗੋਲਗੱਪੇ, ਪਤਾ ਨਹੀਂ ਕੀ ਕੀ ਲਿਖਿਆ ਹੁੰਦਾ ਹੈ ਨਾ।
ਹਾਂਜੀ,
ਇਹ ਇਹਦਾ ਥੋੜਾ ਜਿਹਾ ਦੱਸੋ, ਮਤਲਬ ਗੋਲ ਗੱਪਿਆਂ ਦਾ ਕੀ ਹਿਸਾਬ ਕਿਤਾਬ ਆ, ਕਿਉਂਕਿ ਮੈਨੂੰ ਲੱਗਦਾ ਸਭ ਤੋਂ ਵੱਧ ਜਿਹੜਾ ਉਹ ਹੱਥ ਹੀ ਪੂਰਾ ਪਾਇਆ ਹੁੰਦਾ। ਵੈਸੇ ਸ਼ਹਿਰਾਂ 'ਚ ਤਾਂ ਹੁਣ ਪਾ ਲੈਂਦੇ ਆ, ਪਰ ਉਹ ਹੈ ਮ- ਮਾੜਾ ਜਿਹਾ ਹੀ ਕੰਮ ਲੱਗਦਾ, ਬਰਫ਼ ਵੀ ਐਂ ਹੀ ਰੱਖੀ ਹੁੰਦੀ ਆ, ਪਤਾ ਨਹੀਂ ਕਿਹੜੀ ਬਰਫ਼ ਹੁੰਦੀ ਹੈ ਜੀ ਉਹ।
ਦੇਖੋ, ਗੱਲ ਇਹ ਆ ਵੀ ਜ਼ਿਆਦਾਤਰ ਕੀ ਹੁੰਦਾ, ਜਿਹੜਾ ਬੰਦਾ ਮੰਨ ਲਓ ਕੋਈ ਵੱਡੀ ਸ਼ਾਪ ਆ ਗੋਲ ਗੱਫੇ ਦੀ, ਬਹੁਤ ਵੱਡਾ ਕੰਮ ਤਾਂ ਉਹਨਾਂ ਤੋਂ ਹੀ ਕਰਾਉਂਦਾ ਉਹ, ਵਰਕਰਾਂ ਤੋਂ, ਪ੍ਰਵਾਸੀ ਜਾਂ ਹੋਰਨਾਂ ਤੋਂ, ਵਰਕਰਾਂ ਤੋਂ ਕਰਾਉਂਦਾ।
ਹੂੰ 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 ਹੂੰ
ਮੇਰਾ ਇੱਕ ਮਿੱਤਰ ਸੀਗਾ, ਉਹ ਮੈਨੂੰ ਕਹਿੰਦਾ ਵੀ ਮੇਰੇ ਡਾਕਟਰ ਸਾਹਿਬ, ਮੈਂ ਤੁਹਾਨੂੰ ਪ੍ਰੈਕਟੀਕਲ, ਇਹ ਬਿਲਕੁਲ ਫੈਕਟ ਦੱਸ ਰਿਹਾ, ਕਹਿੰਦਾ ਮੈਂ ਆਪਣੇ, ਮੇਰੇ ਮੰਮੀ ਕਹਿੰਦੇ ਵੀ, ਨਹੀਂ ਨਹੀਂ, ਫੈਕਟ ਜੀ, ਕਸਮ ਆ ਪਰਮਾਤਮਾ ਦੀ।
ਹੂੰ ਇਹ ਕਾਲਪਨਿਕ ਨਹੀਂ, ਸੱਚੀ ਕਹਾਣੀ ਹੈ। ਅੱਛਾ ਅੱਛਾ,
ਕਹਿੰਦਾ ਮੈਂ ਮੇਰਾ ਮੇਰੇ ਮਦਰ ਮੈਨੂੰ ਕਹਿੰਦੇ ਗੋਲ ਗੱਫੇ ਲੈ ਕੇ ਆਈ, ਮੈਂ ਖਾਣ ਨੂੰ ਦਿਲ ਕਰਦਾ।
ਗੋਲਗੱਪੇ।
ਹਾਂ, ਕਹਿੰਦਾ ਉਹ ਮੈਂ ਗਿਆ ਤੇ ਮੈਂ ਗੋਲ ਗੱਫੇ ਦੇਖ ਰਿਹਾ ਵੀ ਉਹਦੇ ਹਾਲਾਤ ਕਿੱਦਾਂ ਬਣਾ ਰਿਹਾ।
ਅੱਛਾ।
ਕਹਿੰਦੇ ਫਿਰ ਮੈਂ ਨਾ ਉਹ ਬੰਦਾ ਜਿਹੜਾ ਸੀਗਾ, ਉਹ ਗਰਮੀਆਂ ਜਿੱਦਾਂ ਸੀਗੀਆਂ, ਮੌਸਮ ਜਾਂ ਕਿੱਦਾਂ, ਪਸੀਨਾ ਉਹਨੂੰ ਆਇਆ ਹੋਊਗਾ, ਉਹਨੇ ਇੱਦਾਂ ਪਸੀਨਾ ਪੂੰਝਿਆ, ਇੱਦਾਂ ਇੱਦਾਂ ਕੀਤਾ, ਨੱਕ ਨੁੱਕ ਨੂੰ ਵੀ ਕਰ ਲਿਆ ਇੱਦਾਂ, ਤੇ ਉਹਨੇ ਉਹ ਜਿਹੜਾ ਘੁੱਟ ਜਿਹਾ ਕੜਛੀ ਜਿਹੀ ਆ ਜਿਹੜੀ, ਉਹ ਇੱਦਾਂ ਪਰਨ ਫੇਰਨੀ ਸ਼ੁਰੂ ਕਰਤੀ ਪਾਣੀ 'ਚ।
ਓਹੋ ਓਹੋ ਹੋ।
ਕਹਿੰਦੇ ਮੈਂ ਉਹਦੀ ਵੀਡੀਓ ਇੱਦਾਂ ਦੂਰ ਖੜ੍ਹੇ ਨੇ ਬਣਾ ਲਈ ਤੇ ਘਰ ਜਾ ਕੇ ਮੈਂ ਨਾ ਗੋਲ ਗੱਫੇ ਲੈ ਗਿਆ ਉੱਥੋਂ ਜਿੰਨੇ ਲੈਣੇ, ਮੈਂ ਮਾਤਾ ਦੇ ਟੇਬਲ 'ਤੇ ਰੱਖੇ ਗੋਲ ਗੱਫੇ ਕਿ ਮੰਮੀ ਆਹ ਗੋਲ ਗੱਫੇ ਖਾ ਲਓ ਤੁਸੀਂ, ਤੇ ਗੋਲ ਗੱਫਿਆਂ ਤੋਂ ਪਹਿਲਾਂ ਵੀਡੀਓ ਦੇਖ ਲਓ ਵੀ ਜਿਹੜੀ ਬਣਾਈ ਆ ਨਾ, ਇਹ ਬੰਦੇ ਤੋਂ ਲੈ ਕੇ ਆ।
ਹੂੰ ਹੂੰ ਹੂੰ
ਜਿੱਲਾ ਕਿਤੇ ਉਹਨੇ ਵੀਡੀਓ ਦੇਖੀ, ਪਸੀਨੇ ਨਾਲ ਇੱਦਾਂ ਕਰਦੇ, ਕਹਿੰਦੇ ਮਾਤਾ ਮੇਰੀ ਕਹਿੰਦੇ ਸਿੱਟ ਦੇ, ਸਿੱਟ ਇਹਨੂੰ ਡਸਟਬਿਨ ਸੁੱਟ ਦੇ, ਮੈਂ ਨਹੀਂ ਖਾਣੇ।
ਹੂੰ ਹੂੰ ਹੂੰ
ਸੋ ਮੈਂ ਇਹ ਕਹਿੰਦਾ ਵੀ ਬਹੁਤ ਕੁਛ ਮੈਟਰ ਕਰਦਾ, ਸੈਂਪਲਿੰਗ ਇਹ ਉਹ ਨਹੀਂ ਮੈਟਰ ਕਰਦਾ, ਉਹ ਕਿੱਦਾਂ ਦੇ ਹਾਲਾਤਾਂ 'ਚ ਬਣੇ ਆ।
ਹੂੰ।
ਇਹਨਾਂ ਚੀਜ਼ਾਂ ਨੂੰ ਹੀ ਹਾਈਲਾਈਟ ਕਰਦੇ ਰਹੇ ਵੀ ਜਿੱਥੇ ਜਿੱਥੇ ਜਾਂਦੇ ਆ ਯਾਰ, ਉੱਥੇ ਥੁੱਕਣਾ, ਤਮਾਕੂ ਮਲਣਾ, ਬੀੜੀਆਂ ਪੀ ਜਾਂਦੇ ਆ, ਉਹ ਚੀਜ਼ਾਂ ਜਿਹੜੀਆਂ ਉਹ ਵੀ ਹਾਈਜੀਨ ਦਾ ਖਿਆਲ, ਉਹ ਕਿਚਨ ਵਰਕਸ਼ਾਪ ਵੀ ਪ੍ਰੋਪਰ ਹੋਣਾ ਚਾਹੀਦਾ।